ਹੋਰ ਕਿਵੇਂ ਬਾਬਾ?
ਬਹੁਤ ਵਧੀਆ ਭਾਈ, ਆਪਦਾ ਦੱਸ।
ਵਧੀਆ ਜੀ ਵਧੀਆ।
ਵਧੀਆ ਚਾਹੀਦਾ ਹੈ।
ਆ ਲੈਣਾ ਜੀ ਬਣਾ ਰੱਖੀਆਂ?
ਇਹ ਲੈਣਾ ਜੀਆਂ ਤਾਂ ਲਸਣ ਲਾਉਣ ਦਾ ਸ਼ੁਰੂ ਕੀਤਾ ਤੋਂ ਕਿ ਨਵੀਂ ਤਕਨੀਕ ਵੀ ਸੌਖੀ ਹੈ, ਨਾਲੇ ਤਾਂ ਲਾਉਣੀ, ਨਾਲੇ ਲੈਣਾ ਦੇ ਮੁਤਾਬਕ ਵਧੀਆ ਛੇਤੀ ਲੱਗ ਜਾਂਦੀ ਹੈ।
ਤੇ ਹਲੀਰੀ ਨਾਲ ਨਹੀਂ ਲਾਉਂਦੇ?
ਹਲੇਰੀ ਨਾਲ ਉਹ ਗੱਲ ਬਣਦੀ ਨਹੀਂ, ਜ਼ਿਆਦਾ ਮਿੱਟੀ ਪੈ ਕੇ ਨਾ ਫਿਰ ਲਸਣ ਪਤਲੀ ਰਹਿ ਜਾਂਦੀ ਹੈ। ਇਹ ਹੁਣ ਉੱਤੋਂ ਕਰਾਹ ਜੰਗਾੜ ਜਿਹੜਾ ਬਣਾਇਆ ਹੋਇਆ ਹੈਗਾ, ਇਹਦੇ ਨਾਲ ਫਿਰ ਆਪਾਂ ਉਂਝ ਟੋਇਆਂ ਦੇ ਵਿੱਚ ਨਾਲੇ ਤਾਂ ਕੰਮ ਛੇਤੀ ਨਿਬੜਦਾ ਹੈ ਤੇ ਨਾਲੇ ਛੇਤੀ ਤੋਂ ਛੇਤੀ ਲੱਗਣ, ਨਾਲੇ ਬੀ ਬੱਤ ਦਾ ਪੈਂਦਾ, ਨਾਲੇ ਸੋਹਣੀ ਲੱਗਦੀ ਹੈ ਫਿਰ ਉਹਦੇ ਬਾਅਦ ਦੇ ਵਿੱਚ ਐ ਲਾਈਨ ਮੁਤਾਬਕ ਚੀਜ਼ ਬਣ ਜਾਂਦੀ ਹੈ।
ਹੂੰ ਹੂੰ ਸੋਹਣੀ ਲੱਗਦੀ ਹੈ, ਹਾਂ, ਇਹ ਵੀ ਠੀਕ। ਹਾਂ, ਇਹ ਤਾਂ ਬਹੁਤ ਘੈਂਟ ਕੰਮ ਹੋਇਆ।
ਹਾਂਜੀ ਹਾਂਜੀ ਹਾਂ।
ਮੈਨੂੰ ਐਂ ਵੀ ਲੱਗਿਆ ਵੀ ਜਿਵੇਂ ਇਹ 'ਚ ਆਪਾਂ ਕਿਤੇ ਪਾਣੀ ਪੂਣੀ ਹੈ, ਉਹ ਵੀ ਨਹੀਂ ਖੜਦਾ ਵੱਧ, ਖਰਾਬ ਵੀ ਨਹੀਂ ਹੁੰਦੀ ਮਗਰੋਂ, ਹਨਾ?
ਹਾਂ, ਫਰਕ ਬੜਾ ਹੈ। ਕੱਖ, ਹਾਂ, ਕੱਖ ਕੱਢਣਾ ਸੌਖਾ ਇਹਦੇ ਵਿੱਚ।
ਸੱਚ, ਹਾਂ, ਬਹਿ ਕੇ ਮੌਜ ਨਾਲ।
ਹਾਂ, ਮੌਜ ਨਾਲ ਇਹਦੇ ਥਾਂ ਰਹਿੰਦਾ ਫਿਰ, ਨਹੀਂ ਫਿਰ ਉਹ ਲੱਤੜਾ ਲੁੱਤੜੀ ਵੱਧ ਹੋ ਜਾਂਦੀ ਫਿਰ ਉਦੋਂ ਮੌਕੇ ਦੀ।
ਹਾਂ, ਵੱਧ ਹੋ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਤਾਂ ਗੱਲ ਸਹੀ ਹੈ। ਫਿਰ ਇਹ ਜੰਗਾੜ ਫਿਰ ਅੱਛਾ, ਇਹ ਚੁੰਡੀਆਂ ਨਾਲ ਲੱਗਦੇ ਮਗਰ?
ਇਹ ਚੁੰਡੀਆਂ ਨਾਲ ਲੱਗ ਦੇਣਗੇ। ਇਹ ਸਮਝ ਲੈ ਵੀ ਇਹ ਮੈਂ ਤਲਵੰਡੀ ਸਾਬੋ ਤੋਂ ਆਹ ਰੂਲਾ ਜਿਹਾ ਬਣਾ ਲਿਆਂਦਾ ਸੀ, ਫਿਰ ਇਹਨਾਂ ਨਾਲ ਬੈਰਿੰਗ ਲਾ ਕੇ ਦੋਨੇ ਸਾਈਡਾਂ ਤੇ ਤੇ ਐਨ ਜਮਾ।
ਅੱਛਾ। ਹੂੰ
ਫਿਰ ਜਦੋਂ ਹੁਣ ਇੱਥੇ ਆਪਾਂ ਇਹ ਖਿੱਚਾਂਗੇ ਇਹਨੂੰ, ਇਹ ਨਿਸ਼ਾਨ ਲੱਗ ਜਾਣਗੇ ਜਮਾ ਐਨ।
ਹਾਂ ਹਾਂ, ਮਾੜਾ ਜਿਹਾ ਦਿਖਾ।
ਆ ਦੇਖ, ਇਹ ਲੋਟ ਤੇ ਐ ਐ ਨਿਸ਼ਾਨ ਲੱਗ ਜਾਣਗੇ ਇਹਦੇ ਇਹ ਲੋਟ ਤੇ ਤੇ ਇਹਦੇ ਵਿੱਚ ਦਵਾ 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 ਦਵ ਧਰਨੇ ਧਰਨੇ ਡੱਕੇ ਸੌਖੇ।
ਠੀਕ ਹੈ ਜੀ। ਹਾਂ, ਇਹ ਬਾਬਾ ਡੂੰਘੇ ਵਗ ਜਾਂਦੇ ਹਨਾ?
ਹਾਂ ਹਾਂ, ਇੰਚ ਦੋ ਦੋ ਇੰਚੀ ਨੇ ਇਹ, ਐ ਪੂਰਾ ਨਿਸ਼ਾਨ ਵਧੀਆ ਲੱਗ ਜਾਂਦਾ ਜਮਾ ਐਨ, ਸਾਫ਼ ਲੱਗ ਜਾਂਦਾ ਜਮਾ ਬੈੱਡ, ਬਹੁਤ ਸੋਹਣੀ ਚੀਜ਼ ਬਣਦੀ ਹੈ ਇਹ।
ਹੂੰ ਹਾਂ, ਨਾਲੇ ਇਹ ਸਾਫ਼ ਕਰ ਦਿੰਦੀ ਹੈ। ਹਾਂ, ਵਧੀਆ। ਹਾਂ, ਇਹ ਤਾਂ ਗੱਲ ਹੈਗੀ ਹੈ।
ਹਾਂ,
ਨਾਲੇ ਮੀਂਹ ਕਣੀ ਦਾ ਕੋਈ ਡਰ ਨਹੀਂ, ਨਾਲੇ ਕੱਖ ਕੱਢਣਾ ਸੌਖਾ।
ਨਾ ਨਾ ਨਾ, ਜਮੇ ਨਹੀਂ। ਹਾਂ, ਪਾਣੀ ਕੱਢਣਾ ਸੌਖਾ ਇਹਦੇ ਵਿੱਚੋਂ।
ਹਾਂ
ਇਹ ਪਹਿਲਾਂ ਇੱਕ ਸ਼ਿਕੰਜਾ ਜਿਹਾ ਦੂਜੂ ਦੇਖਿਆ ਸੀਗਾ, ਉਹ ਸ਼ਿਕੰਜਾ ਲੋਟ ਨਹੀਂ ਆ। ਜਿਹੜੀ ਆਹ ਚੀਜ਼ ਬਣਦੀ ਹੈ, ਇਹ ਬਹੁਤ ਵਧੀਆ ਸ਼ਾਨਦਾਰ ਬਣਦੀ ਹੈ ਚੀਜ਼।
ਹਾਂ ਹਾਂ, ਠੀਕ ਹੈ ਬਾਬਾ।
ਨਾਲੇ ਲੈਣਾਂ ਦੀਆਂ ਲੈਣਾਂ, ਨਾਲੇ ਟੋਇਆਂ ਦੇ ਟੋਏ, ਜਰਕ ਜਰਕ ਕੰਮ ਨਿਬੜ ਜਾਂਦਾ ਧਰ ਕੇ ਗੰਢੀਆਂ ਵਿੱਚ।
ਨਿਭ ਤੇਰੇ ਵਾਲੀ ਗੱਲ ਐ ਨਹੀਂ ਵੀ ਹਰੀਰੀ ਚੱਕਰਾ ਓੜੇ ਕੱਢ ਲਾ, ਫੇਰ ਬਹਿ ਜਾ, ਚਾਰ ਓੜੇ ਲਾ ਦੇ, ਫੇਰ ਮਾਰ ਲਾ।
ਹਾਂ ਹਾਂ ਹਾਂ।
ਆਪਾਂ ਪਹਿਲਾਂ ਐ ਲਾਉਂਦੇ ਹੁੰਦੇ ਸੀ।
ਇਹਦੇ ਉੱਤੇ ਅਸੀਂ ਪਹਿਲਾਂ ਡੀਏਪੀ ਪੋਟਾਸ ਉਹ ਬੈੱਡ ਤੇ ਛਿੜਕ ਲਈ, ਛਿੜਕ ਕੇ ਫਿਰ ਅਸੀਂ ਕੱਖ ਚੂਹਣੀ ਮਾਰ ਕੇ ਇਹਨੂੰ ਵਿੱਚ ਰਲਾਤੀ।
ਹੂੰ ਹੂੰ ਅੱਛਾ।
ਜਦੋਂ ਰਲਾ ਕੇ ਤੇ ਫਿਰ ਹੁਣ ਉਹਦੇ ਬਾਅਦ ਇੱਕ ਖੱਟੀ ਜਿਹੀ ਦਵਾਈ ਹੁੰਦੀ ਹੈ ਥੋੜ੍ਹੀ ਜਿਹੀ।
ਹੂੰ
ਇੱਕ ਗੱਲ ਹੋਰ ਹੈ, ਕਈ ਵਾਰੀ ਆਪਾਂ ਆਖਦੇ ਨੇ ਵੀ ਵਿੱਚੋਂ ਤੂੜੀ ਛਿੜ ਦਈਏ ਜਾਂ ਪਰਾਲੀ ਛਿੜ ਦਈਏ, ਪਰਾਲੀ ਦੇ ਨਾਲ ਨਾ ਬਹੁਤ ਗੰਢੀ ਖਰਾਬ ਹੋ ਜਾਂਦੀ ਹੈ, ਵਧੀਆ ਸੋਹਣੀ ਗੰਢੀ ਨਹੀਂ ਬਣਦੀ ਹੈ।
ਹੂੰ ਹਾਂ, ਉਹ ਸਿੱਟਦੇ ਹੁੰਦੇ ਸੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਉਹਦਾ ਕਰਕੇ ਫਿਰ ਥੋੜ੍ਹੀ ਜਿਹੀ ਖੱਟੀ ਦਵਾਈ ਥੋੜ੍ਹੀ ਜਿਹੀ ਪਾ ਕੇ ਉਹ ਉੱਤੇ ਮਾਰ ਦੇ।
ਹੂੰ ਬ ਲਾ ਕੇ ਪਹਿਲਾਂ ਲਾ ਕੇ ਇਹਨੂੰ ਫੇਰ ਦਵਾਈ ਮਾਰ ਦੇ, ਪਾਣੀ ਲਾ ਕੇ।
ਹਾਂ, ਦਵਾਈ ਮਾਰਦੇ ਪਾਣੀ ਲਾ ਕੇ, ਹਾਂ, ਮਾਮੂਲੀ ਜੀ।
ਠੀਕ ਹੈ ਜੀ।
ਫਿਰ ਬਸ ਗੁੱਡ ਗੱਡ ਪਾ ਕੇ ਤੇ ਕੱਖ ਕੱਢ ਕੇ ਸਾਰਾ, ਫਿਰ ਯੂਰੀਆ ਦੇ ਵਿੱਚ ਮਿਲਾ ਮਿਲਾ ਕੇ ਨਾ ਖੱਟੀ ਜਿਹੀ ਦਵਾਈ ਉਹ ਛਿੜਕ ਜਾਏ, ਫਿਰ ਕੱਖ ਨਹੀਂ ਹੁੰਦਾ ਹੈ।
ਹਾਂ ਜੀ। ਹਾਂ ਜੀ। ਹਾਂ, ਕੱਖ ਨਹੀਂ ਹੁੰਦਾ ਜੀ।
ਹਾਂ, ਤੇ ਜਿਹੜੀ ਆਪਾਂ ਆਹ ਦੇਖਿਆ ਸੀ ਪਰ ਪਰਤਾ ਕੇ ਉਧਰ ਲਾਈ ਸੀਗੀ ਲਸਣ, ਉਹ ਲਸਣ ਇੱਕ ਸਮੇਲੀ ਜੀ ਤੇ ਗੰਢਾ ਤਾਂ ਖੈਰ ਡਬਲ ਬਣ ਗਿਆ ਸੀਗਾ, ਪਰ ਉਹ ਵਿੱਚ ਉੱਤੇ ਅੱਡੋ ਅੱਡੀ ਲਸਣ ਦੀਆਂ ਗੰਢੀਆਂ ਜਿਵੇਂ ਕਰੀਬ ਬਣਦੀਆਂ ਰਹੀਆਂ, ਐ ਗੋਲ ਵਧੀਆ ਗੰਢਾ ਸ਼ਾਨਦਾਰ ਨਹੀਂ ਬਣਿਆ, ਇਹ ਗੁੰਦ ਵੀ ਨਹੀਂ ਬਣੀ ਹੈ।
ਠੀਕ ਹੈ ਜੀ। ਹਾਂ ਜੀ। ਹਾਂ। ਹੂੰ ਬਣਦੀਆਂ ਰਹੀਆਂ। ਹਾਂ, ਵੀ ਗੁੰਦ ਵੀ ਨਹੀਂ ਬਣੀ ਉਹ, ਗੁੰਦ ਵੀ ਨਹੀਂ ਬਣੀ ਉਹ।
ਹਾਂਜੀ, ਫਿਰ ਹੁਣ ਇਸੇ ਕਰਕੇ ਅਸੀਂ ਆਹ ਤਕਨੀਕ ਇਹ ਤੋਰੀ ਹੈ, ਇਹ ਨਾਲ ਅਸੀਂ ਆਪਾਂ
ਹੂੰ। ਇਹ ਹਲੀਰੀਆਂ ਹਲੂਰੀਆਂ ਨਾਲ ਵਧੀਆ ਚੀਜ਼ ਹੈ ਕਿ ਨਹੀਂ?
ਹਾਂ ਹਾਂ ਹਾਂਜੀ, ਅੱਧਾ ਕਿੱਲਾ ਘੱਟੋ ਘੱਟ ਲਸਣ ਲਾਵਾਂਗੇ ਅਸੀਂ ਇਹਦੇ ਨਾਲ, ਕਿ ਸਾਡਾ ਬੀਜ ਅਸੀਂ ਪਰ ਘਰ ਦਾ ਬਣਾ ਲਿਆ ਸੀਗਾ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਤੇ ਐਵੇਂ ਜਿਕਰ ਜਿਵੇਂ ਆਹ ਹਲਦੀ ਹੈ, ਇਹ ਹਲਦੀ ਮੈਂ ਕਲਾਲ ਤੋਂ ਲਿਆਇਆ ਸੀਗਾ ਪੰਜਾਹ ਕਿੱਲੋ।
ਹੂੰ। ਹਾਂ
ਤੇ ਹੁਣ ਜਿਵੇਂ ਸਪੈਦੇ ਦੇ ਵਿੱਚ ਹੋਰ ਹਰੇਕ ਚੀਜ਼ ਸਾਹ ਮੰਨਦੀ ਹੈ, ਕੁਛ ਵੀ ਆਪਾਂ ਲਾ ਲਈਏ ਹਰੇਕ ਚੀਜ਼ ਸਾਹ ਮੰਨੂਗੀ।
ਹਾਂ ਜੀ, ਹਾਂ, ਛਾਂ ਮੰਨਦੀ ਹੈ। ਹਾਂ ਹਾਂ ਜੀ।
ਜਿਵੇਂ ਆਪਣੀ ਉਧਰ ਗੋਭੀ ਲੱਗੀ ਹੈ ਤਾਂ ਗੋਭੀ ਤਾਂ ਐ ਵੱਧਦੀ ਤੁਰੀ ਜਾਂਦੀ ਹੈ ਛਾਂ ਦਾ ਕਰਕੇ।
ਹੂੰ, ਛਾਂ ਦਾ ਕਰਕੇ।
ਹਾਂਜੀ, ਤੇ ਉਹਦਾ ਕਰਕੇ ਫਿਰ ਇਹਦੇ ਵਿੱਚ ਐਂ ਹੈ ਵੀ ਗਾਹਾਂ ਵਾਸਤੇ ਜਦੋਂ ਸਪੈਦਾ ਵੱਡਾ ਹੋ ਗਿਆ, ਹੁਣ ਵੱਡਾ ਤਾਂ ਬਥੇਰਾ ਹੀ ਹੋ ਰਿਹਾ ਸਮਝ ਲੈ ਇਹ।
ਹੂੰ, ਬਹੁਤ ਹੋ ਗਿਆ।
ਹਾਂ, ਅਜੇ ਇਹਨੂੰ ਸਾਲ ਭਰ ਦਾ ਹੋ ਗਿਆ ਇਹ, ਤੇ ਹਾਂ ਸਾਲ ਦਾ ਹੋਇਆ ਜੀ ਇਹ।
ਇਹ ਸਾਲ ਦੇ ਹੋਇਆ ਹਜੇ? ਬਹੁਤ ਕੱਦ ਹੋ ਗਿਆ ਯਾਰ, ਕਮਾਲ ਹੋ ਗਈ, ਵਾਧਾ ਬਹੁਤ ਆ ਜੀ।
ਹਾਂਜੀ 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 ਹਾਂਜੀ, ਵਾਧਾ ਬਹੁਤ ਹੈ ਇਹ ਸਪੈਦਾ।
ਹਾਂ, ਫਿਰ ਇਹ ਚਲ ਆਪਾਂ ਅੱਜ ਇਹਦੀ ਗੱਲ ਕਰਦੇ ਆਂ, ਸਫੈਦਿਆਂ ਵਾਲੀ ਗੱਲ ਬਾਅਦ ਚ ਕਰਾਂਗੇ, ਕਿਉਂਕਿ ਪੁਆਇੰਟ ਤਾਂ ਇਹ ਵੀ ਚੱਕਣ ਵਾਲਾ ਸੀਗਾ, ਪਰ ਆਪਣੇ ਕੋਲੇ ਫਿਰ ਵੀਡੀਓ ਬਾਹਲੀ ਲੰਮੀ ਵਗ ਜੂ ਤਾਂ ਕਰਕੇ।
ਹਾਂ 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 ਨਹੀਂ, ਇਹ ਇੱਕ ਇੱਕ ਚੀਜ਼ ਮੈਂ ਥੋੜ੍ਹੀ ਹੋਰ ਗੱਲ ਦੱਸਦਾ ਵੀ ਇੱਕ ਤਾਂ ਸਪੈਦਾ ਨਾ ਜਿਹੜਾ ਆਪਾਂ ਇਹ ਹੱਥ ਨਾਲ ਸਾਂਗ ਦੇਣਾ, ਸਾਂਗਣਾ ਨਹੀਂ ਚਾਹੀਦਾ, ਇਹ ਜ਼ਰੂਰੀ ਹੈ।
ਹਾਂ, ਠੀਕ ਹੈ ਜੀ। ਅੱਛਾ।
ਜਿਹੜੇ ਮੇਰੇ ਵੀਰ ਸਪੈਦਾ ਲਾਉਂਦੇ ਨੇਗੇ ਉਹ ਇਹ ਗੱਲਾਂ ਦਾ ਧਿਆਨ ਰੱਖਣ ਵੀ ਇੱਕ ਤਾਂ ਸਪੈਦੇ ਦੀ ਡਾਹਣੀ ਨਾ ਤੋੜਨ, ਜਿਹੜੀ ਕੋਈ ਮੋਟੀ ਡਾਹਣੀ ਆ ਉਹ ਕੱਟ ਦੇਣੀ ਚਾਹੀਦੀ ਹੈ, ਤੇ ਉਹ ਸਾਂਗਣਾ ਨਹੀਂ ਚਾਹੀਦਾ।
ਹੂੰ, ਠੀਕ ਹੈ ਜੀ, ਠੀਕ ਹੈ।
ਇੱਕ ਇਹਦੇ ਵਿੱਚ ਕੱਖਾਂ ਵਾਲੀ ਦਵਾਈ ਜਿਹੜੀ ਗ੍ਰਾਮੋਸੋਨ ਹੁੰਦੀ ਹੈ ਉਹ ਨਹੀਂ ਕਰਨੀ ਚਾਹੀਦੀ ਸਪੈਦਿਆਂ ਦੇ ਵਿੱਚ, ਜੜ੍ਹਾਂ ਦੇ ਵਿੱਚ, ਤੇ ਉਹ ਥੱਲੇ ਸਪੈਦਾ ਫਿਰ ਬਹੁਤ ਹੋ ਜਾਂਦਾ।
ਹੂੰ, ਜੜ੍ਹਾਂ ਇਹਦੇ ਕੋਲੇ ਵੀ ਕਿਤੇ ਵੀ। ਠੀਕ ਹੈ ਜੀ। ਗਰੋਥ ਨਹੀਂ ਕਰਦਾ, ਫਿਰ ਵਾਧਾ ਨਹੀਂ।
ਹਾਂਜੀ ਹਾਂਜੀ ਹਾਂਜੀ। ਤੇ ਕਿ ਪਾਣੀ ਨਹੀਂ ਬਾਹਲਾ ਮੰਗਦਾ, ਐਵੇਂ ਲੋਕਾਂ ਨੂੰ ਭਰਮ ਹੈ।
ਠੀਕ ਹੈ ਜੀ।
ਅਸੀਂ ਮਾਰੂ ਥਾਂ 'ਚ ਵੀ ਲਾ ਕੇ ਦੇਖ ਲਿਆ ਤੇ ਆਹ ਰੌਣੀ ਵਾਲਾ ਵੀ ਲਾ ਕੇ ਦੇਖ ਲਿਆ, ਤੇ ਇੱਕੋ ਜਿਹੇ ਹੁੰਦੇ ਨੇ ਇਹ ਆਪ 'ਚ ਮਟਾਈ 'ਚ ਹੈਂ।
<laughs> ਹਾਂ, ਮਟਾਈ ਚ।
ਹਾਂਜੀ
ਹਾਂ ਵੀਰ ਜੀ, ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਗੱਲ, ਇਹ ਉਹ ਕਿਸਾਨ ਹੈ ਨਹੀਂ ਵੀ ਜਿਵੇਂ ਅਸੀਂ ਕਿਸਾਨ ਕਹਾਉਂਦੇ ਆ ਵੀ ਅੰਦਰ ਵੜ ਕੇ ਵਾਲੇ ਕਿਸਾਨ ਆ।
ਹਾਂਜੀ।
ਇਹਨਾਂ ਨੇ ਜ਼ਿੰਦਗੀ ਸਾਰੀ ਤਜਰਬਿਆਂ ਤੇ ਕੱਢਤੀ, ਐ ਮੰਨੋ ਵੀ ਕਿਸ ਕਿਹੜੀ ਚੀਜ਼ ਮਰਜ਼ੀ ਤੁਸੀਂ ਜਾਣਕਾਰੀ ਚਾਹੀਦੀ ਹੈ ਉਹੀ ਲੈ ਸਕਦੇ ਹੋ। ਇਹ ਤੁਹਾਨੂੰ ਅਸੀਂ ਨੰਬਰ ਵੀ ਦੇਵਾਂਗੇ ਬਾਬਾ ਜੀ ਦਾ, ਤੇ ਤਾਂ ਕਰਕੇ ਚਲੋ ਹੁਣ ਗੱਲ ਚੱਲਦੀ ਹੈ ਫਿਰ ਇਹ ਤੀ ਲਸਣ ਤੇ। ਫਿਰ ਇਹ ਕਿੰਨੀ ਪੈ ਜਾਂਦੀ ਹੈ ਬਾ?
ਇਹ ਲਸਣ ਤਾਂ ਘੱਟੋ ਘੱਟ ਘੱਟੋ ਘੱਟ ਆਪਣੇ ਇਹ ਸਾਢੇ ਤਿੰਨ ਤਿੰਨ ਫੁੱਟ ਦੇ ਬੈੱਡ ਹੈ, ਇੱਕ ਫੁੱਟ ਦੇ ਉੱਤੇ ਛੇ ਸੱਤ ਕਿਲੋ ਲਸਣ ਪੈ ਜਾਂਦੀ ਹੈ ਦੋ ਕਿੱਲਿਆਂ ਦੀ ਲੰਬਾਈ ਦੇ ਉੱਤੇ।
ਠੀਕ ਹੈ ਜੀ। ਲੰਬਾਈ ਤੇ ਦੋ ਕਿੱਲਿਆਂ ਦੀ ਲੰਬਾਈ ਤੇ ਇੱਕ ਬੈੱਡ ਤੇ ਕਿੰਨੀ?
ਹਾਂਜੀ ਹਾਂਜੀ ਹਾਂਜੀ, ਛੇ ਸੱਤ ਕਿਲੋ ਲਸਣ ਪੈ ਜਾਂਦੀ ਹੈ।
ਛੇ ਸੱਤ ਕਿਲੋ ਲਸਣ ਪੈ ਜਾਂਦੀ ਹੈ ਬਸ। ਉਹ ਬਾਕੀ ਤੁਸੀਂ ਹਿਸਾਬ ਲਾ ਲਿਓ।
ਹਾਂਜੀ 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 ਹਾਂਜੀ
ਅਸੀਂ ਇਹ ਚੀਜ਼ ਦਾ ਸਾਡੇ ਕੋਲ ਟਾਈਮ ਨਹੀਂ ਸੀ, ਅਸੀਂ ਤਾਂ ਇੱਥੋਂ ਦੀ ਰਾਹ ਤੋਂ ਦੀ ਜਾਂਦੇ ਸੀ, ਮੈਂ ਦੇਖ ਕੇ ਮੇਰੇ ਯਾਦ ਆਈ ਗੱਲ, ਮੈਂ ਕਿਹਾ ਲੈ ਬਾਬੇ ਕੋਲੇ ਚੱਲ ਕੇ ਆਈਏ, ਲਸਣ ਲਾਈ ਜਾਂਦਾ ਸੀ ਬਾਬਾ, ਮੈਂ ਕਿਹਾ ਪੁੱਛ ਕੇ ਆਈਏ। ਮੱਥ ਬਥੇਰੇ ਵਾਰੀ ਲਈ ਭਰਾਵਾ, ਵੀਡੀਓ ਦੀ ਵੀ ਪਾਵਾਂਗੇ, ਬਾਬੇ ਦੀ ਵੀਡੀਓ ਪਾਉਣੀ ਸੀ, ਪਰ ਅੱਜ ਟਾਈਮ ਜਾ ਭਿੜਿਆ, ਕਿਤੇ ਬਾਬਾ ਨਹੀਂ ਹੁੰਦਾ ਸੀ, ਕਿਤੇ ਮੈਂ ਨਹੀਂ ਹੁੰਦਾ, ਬਸ ਉਹ ਉਲਝਬਾਜੀ 'ਚ ਰਹਿ ਗਿਆ। ਅੱਜ ਤੁਹਾਨੂੰ ਸਾਰੀਆਂ ਇਹ ਜਾਣਕਾਰੀਆਂ ਦੇਵਾਂਗੇ ਜਿੰਨੀਆਂ, ਇਹ 'ਚ ਇੱਕ ਵੀ ਫੇਕ ਨਹੀਂ, ਕੋਈ ਆਪਣੀ ਕਿਸੇ ਨਾਲ ਰਿਲੇਟਡ ਨਹੀਂ ਵੀ ਕੋਈ ਕੰਪਨੀ ਦਾ ਜਾਂ ਕੁਝ ਹੋਰ। ਆਪਾਂ ਤਾਂ ਐਂ ਕਹਿੰਦੇ ਵੀ ਜ਼ਿਮੀਂਦਾਰ ਵੱਧ ਤੋਂ ਵੱਧ ਕਾਮਯਾਬ ਹੋਣ। ਹੁਣ ਤੁਹਾਨੂੰ ਅੱਗੇ ਅਸੀਂ ਗੋਭੀ ਦਾ ਵੀ ਦਿਖਾਉਂਦੇ ਆ ਵੀ ਕਿਵੇਂ ਹੈ ਕਿਵੇਂ ਨਾ। ਤੇ ਆਜੋ, ਇਹ ਤੁਹਾਨੂੰ ਜੁਗਾੜ ਕਿਵੇਂ ਲੱਗਿਆ ਇਹ ਵੀ ਦੱਸਿਓ ਮੈਨੂੰ ਕਮੈਂਟਾਂ 'ਚ।
ਵੀ ਸਹੀ ਗੱਲ ਹੈ ਕਿ ਨਾ। ਉਹ ਹਲੀਰੀਆਂ ਵਾਲੇ ਨਾਲੋਂ ਕਿਤੇ ਐ ਪਹਿਲਾਂ ਰੇਹਾਂ ਬੀਜਦੇ, ਫਿਰ ਉੱਤੋਂ ਦੀ ਉਹ ਕਰਦੇ, ਲਾਉਂਦੇ ਚੁੰਡੀਆਂ ਨਾਲ ਲੈਣਾ ਚ, ਫਿਰ ਕਸੀਆਂ ਨਾਲ ਕੱਖ ਪੱਟਦੇ, ਨਾਲੇ ਇਹ ਚ ਕੱਖ ਘੱਟ ਹੋਣਗੇ, ਠੀਕ ਹੈ। ਪਰ ਜੇ ਦਵਾਈ ਸਿੱਟੋਗੇ ਤਾਂ ਮਾਮੂਲੀ ਥੋੜੀ ਸਿੱਟਿਓ, ਬਾਹਲੀ ਦਵਾਈ ਨਾ ਪਾਇਓ, ਪੀਲੀ ਪੀਲੀ ਦਵਾਈ ਥੋੜੀ ਘਣੀ ਸਿੱਟ ਦਿਓ ਬਸ, ਕੱਖ ਨਹੀਂ ਹੁੰਦੇ ਇਹ ਚ। ਅਸਲ ਤਾਂ ਪਾਣੀ ਚੜ੍ਹਦਾ ਹੀ ਨਹੀਂ, ਕਿਉਂਕਿ ਸਿੱਲ ਰੱਖੋ, ਸਿੱਲ ਨਾਲ ਵੱਧ ਕੰਮ ਜਾਊ।
ਇੱਕ ਇਹ ਆਪਣਾ ਦੋ ਕਿੱਲੇ ਸਪੈਦਾ, ਨਿਰਾ ਸਪੈਦਾ ਲੱਗਿਆ ਹੋਇਆ ਇਹ।
ਠੀਕ ਹੈ ਜੀ।
ਦੋ ਕਿੱਲੇ। ਤੇ ਜੇ ਇਹਦਾ ਬਾਹਣ ਦਾ ਠੇਕਾ ਲੱਗੇ ਤਾਂ ਇਹ ਨੱਬੇ ਹਜ਼ਾਰ ਦਾ ਠੇਕਾ ਹੈ ਇਹਦਾ ਬਾਹਣ ਦਾ, ਜਿਹਦੇ ਵਿੱਚ ਆਪਾਂ ਸਪੈਦੇ ਲਾਏ ਨੇ।
ਹਾਂਜੀ। ਹਾਂਜੀ ਹਾਂਜੀ।
ਤਾਂ ਵੀ ਇਹਦੇ ਵਿੱਚੋਂ ਇੱਕ ਸਪੈਦਾ ਇੱਕ ਲਾਈਨ ਦੇ ਵਿੱਚ ਸਮਝ ਲਵੇ ਸੌ ਸਪੈਦਾ ਹੋ ਗਿਆ, ਇੱਕ ਦੋ ਤਿੰਨ ਚਾਰ ਤੇ ਪੰਜ ਹੋ ਗਈਆਂ, ਹਜ਼ਾਰ ਸਪੈਦਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਉਹਨੂੰ ਤੁਸੀਂ ਦੋ ਹਜ਼ਾਰ ਨਾਲ ਉਹ ਕਰ ਲਓ ਤਕਸੀਮ, ਇੱਕ ਸਪੈਦਾ ਤੇ ਕਿੰਨੇ ਰੁਪਈਆਂ ਦਾ ਬਣ ਗਿਆ।
ਹਾਂਜੀ। ਇਹ ਤਾਂ ਵੱਡਾ ਕੰਮ ਹੋ ਗਿਆ ਜੀ।
ਹਾਂਜੀ ਹੈ। ਇਸ ਕਰਕੇ ਆਪਾਂ ਜੇ ਵੱਧ ਤੋਂ ਵੱਧ ਦਰਖਤ ਲੱਗ ਗਏ ਹੈ ਤੇ
ਹਾਂ ਹਾਂ, ਨਾਲੇ ਆਪਾਂ ਨੂੰ ਸੇਫਟੀ ਇਸ ਚੀਜ਼ 'ਚ, ਨਾਲੇ ਵਧੀਆ ਬਣਦਾ।
ਹਾਂ, ਨਾਲੇ ਵਧੀਆ ਚੀਜ਼ ਬਣਦੀ ਹੈ।
ਹਾਂ, ਵਧੀਆ ਚੀਜ਼ ਬਣਦੀ ਹੈ।
ਹਾਂ, ਬਾਕੀ ਪੱਤਿਆਂ ਦੀ ਰੇਹ ਦੀ ਇਹਨੂੰ ਲੋੜ ਨਹੀਂ ਪੈਂਦੀ ਕਾਸੇ ਦੀ ਵੀ, ਪੱਤਿਆਂ ਦੀ ਆਪ ਦੀ ਰੇਹ ਬਥੇਰੀ ਬਣ ਜਾਂਦੀ ਹੈ।
ਹਾਂ, ਆਹ ਦੇਖੋ, ਆਹ ਪੱਤੇ ਪਏ ਆ ਵਾਧੂ, ਇਹਦੇ ਨਾਲ ਨਾਲੇ ਕੱਖ ਕੁੱਖ ਨਹੀਂ ਹੁੰਦੇ।
ਹਾਂਜੀ ਹਾਂਜੀ ਹਾਂ,
ਇੱਧਰ ਦਿਖਾ ਦੇ ਮਾੜਾ ਜਿਹਾ ਥੱਲੇ ਵੀ ਆਹ ਥੱਲੇ ਆਹ ਖਾਲਾਂ 'ਚ ਹੁਣ ਜਿਵੇਂ ਕੱਖ ਕੁੱਖ ਦੇ ਉੱਤੇ ਪੱਤੇ ਡਿੱਗੀ ਜਾਂਦੇ ਆ, ਕੋਈ ਕੱਖ ਕੰਡਾ ਨਹੀਂ ਹੁੰਦਾ। ਕੇਰਾਂ ਸੰਭਾਲ ਹੁੰਦੀ ਹੈ ਦੋ ਚਾਰ ਮਹੀਨੇ, ਛੇ ਮਹੀਨੇ, ਉਦੋਂ ਬਾਅਦ ਸਪੈਦਾ ਆਪਦੀ ਛਾਂ ਆਪ ਹੀ ਕਰ ਲੈਂਦਾ, ਫਿਰ ਥੱਲੇ ਬਣਾਈ ਜਾਂਦਾ ਤੇ ਪੱਤੇ ਸਿੱਟੀ ਜਾਂਦਾ।
ਹੂੰ ਹਾਂਜੀ
ਚਲੋ ਫਿਰ ਆਜੋ ਦਿਖਾ ਦਿਓ।
ਹਾਂ। ਤੇ ਬਾਕੀ ਬਾਕੀ ਇੱਕ ਗੱਲ ਹੋਰ ਹੈ, ਗਾਹਾਂ ਨੂੰ ਮੈਂ ਸਾਰੇ ਦੇ ਵਿੱਚ ਇਹਦੇ ਹਲਦੀ ਲਾਉਣੀ ਆ, ਇਹ ਦੂਜੀ ਫਸਲ ਨਹੀਂ ਹੋਣੀ ਇਹਦੇ ਵਿੱਚ ਜਿੰਨੀ।
ਤੇ ਇਹ ਹੂੰ ਹਾਂ ਜੀ ਹਾਂ ਹਾਂ, ਫਿਰ ਛਾਂ ਵੱਧ ਜੂ ਬਾਬਾ ਹਨਾ।
ਹਾਂ, ਪਰ ਮੇਰਾ ਗੰਢਾ ਅੱਸੀ ਨੱਬੇ ਮਣ ਹੋ ਗਿਆ ਸੀਗਾ ਇਹਦੇ ਵਿੱਚੋਂ, ਤੇ ਲਸਣ ਹੋ ਗਈ ਸੀ ਦੋ ਕੁਆਟਰ, ਜਿਹੜਾ ਆਹ ਬੀਜ ਹੁਣ ਲਾਈ ਜਾਂਦੇ ਆ।
ਅੱਛਾ ਜੀ, ਹਾਂ ਜੀ, ਲਾਈ ਜਾਂਦੇ ਆ, ਵਧੀਆ ਵੀ ਹੈ ਫਿਰ ਇਹ।
ਹਾਂਜੀ ਹਾਂ, ਇੰਨੀ ਆਮਦਨ ਅਸੀਂ ਇਹਦੇ ਵਿੱਚੋਂ ਕੱਢ ਚੁੱਕੇ ਆ।
ਹਾਂ, ਹੁਣ ਆ ਜਾਓ ਗਾਹਾਂ, ਫਿਰ ਦੇਖਦੇ ਆ ਉਧਰ ਵੀ। ਆਹ ਰਹਿ ਗਈ ਹਲਦੀ।
ਹਾਂਜੀ
ਹੁਣ ਬਾਬਾ ਕਹਿੰਦਾ ਵੀ ਗਾਹਾਂ ਨੂੰ ਆਪਾਂ ਤਾਂ ਹਲਦੀ ਲਾਉਣੀ ਹੈ, ਕਿਉਂਕਿ ਗਾਹਾਂ ਨੂੰ ਛਾਂ ਵੱਧ ਜੂਗੀ, ਛਾਂ ਵਧਣ ਕਾਰਨ ਹੋਰ ਫਸਲ ਹੁੰਦੀ ਨਹੀਂ, ਤੇ ਹਲਦੀ ਬਾਬਾ ਫਿਰ ਥੱਲੇ ਹੋ ਜਾਂਦੀ ਹੈ।
ਹੂੰ ਹਾਂਜੀ। ਆ ਦੇਖੋ ਹਲਦੀ ਹੁਣ ਇਹ ਸਮਝ ਲੈ ਵੀ ਇਹ ਆ ਦੇਖੋ ਲੱਖ ਲੱਖ ਹੋ ਰਹੀ ਹੈ ਲੈ ਹੁਣ ਹੈਂ।
ਆ ਯਾਰ ਰਵਿੰਦਰ, ਇੱਧਰ ਹੋ ਜਾ। ਹਾਂ, ਸਹੀ ਗੱਲ ਹੈ।
ਤੇ ਜੇ ਹੋਰ ਵੀ ਹੁਣ ਇਹਦੇ ਵਿੱਚ ਆਪਾਂ ਗਡੋਇਆਂ ਵਾਲੀ ਰੇਹ ਪਾਈ, ਊਂ ਤਾਂ ਇਹ ਸਾਲ ਭਰ ਦੀ ਫਸਲ ਹੈ, ਇਹਨੂੰ ਪੱਟਣ ਸਾਰ ਹੀ ਲਾ ਦਿਓ।
ਇਹ ਕਿੰਨੇ ਚਿਰ ਦੀ ਹੋ ਗਈ? ਠੀਕ ਹੈ ਜੀ। ਦੁਬਾਰੇ?
ਹਾਂਜੀ, ਤੇ ਫਿਰ ਆਪੇ ਹੌਲੀ ਹੌਲੀ ਆਪੇ ਉਗਦੀ ਆਉਂਦੀ ਹੈ ਇਹ ਇਹਦੇ ਵਿੱਚ।
ਅੱਛਾ ਜੀ।
ਹਾਂਜੀ ਹਾਂ
ਅੱਛਾ, ਇਹ ਤਾਂ ਫਿਰ ਉਹ ਗੱਲ ਹੋ ਗਿਆ ਜਿਵੇਂ ਪਹਿਲਾਂ ਵੀ ਪੁਰਾਣੀ ਗੱਲ ਮੈਂ ਦੱਸਦਾ ਵੀ ਕਹਿੰਦੇ ਹੁੰਦੇ ਘੋੜੀ ਸੂਪੀ ਤੇ ਭਰਾ ਲਏ, ਉਹ ਸਿਸਟਮ ਹੋ ਗਿਆ ਇਹ।
ਹਾਂ ਹਾਂਜੀ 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 ਹਾਂਜੀ।
ਉਹ ਦੁਬਾਰੇ ਉਹਦੀ ਭਰਾ ਆਉਂਦੇ ਤੇ ਸਾਲ ਤੋਂ ਫੇਰ ਸੂ ਪੈਂਦੀ ਹੈ।
ਬਾਕੀ ਆਪਾਂ ਘਰੇ ਗਡੋਏ ਰੱਖੇ ਹੋਏ ਨੇਗੇ, ਉਹਨਾਂ ਰੇਹ ਦੇਖੋ ਪਾ ਕੇ ਇਹਦੇ ਵਿੱਚ ਸਾਰੀ ਤੇ ਸਾਰੀ ਮਿੱਟੀ ਲਾਤੀ ਗੁੱਟ ਕੇ ਇਹਦੇ ਨਾਲ।
ਅੱਛਾ, ਤੇ ਫਿਰ ਇਹ ਚ ਰੇਹ ਕਿੰਨੀ ਪਾ ਦਿੰਦੇ ਆ ਕਿੱਲੇ 'ਚ ਜੇ ਘਰ ਵਾਲੀ?
ਰੇਹ ਦੇਖੋ ਨਾ ਇਹਦੇ ਵਿੱਚ ਰੇਹ ਦੀ ਲੋੜ ਹੈ, ਨਾ ਸਪਰੇਅ ਦੀ ਲੋੜ ਹੈ। ਜਿਹਦੇ ਕੋਲੇ ਗਡੋਇਆਂ ਵਾਲੀ ਰੇਹ ਦੀ ਨਹੀਂ ਹੈ, ਉਹ ਇਹਦੇ ਵਿੱਚ ਦੂਜੀ ਰੂੜੀ ਪਾ ਦਿਓ।
ਅੱਛਾ, ਉਹ ਵੀ ਨਹੀਂ ਮੰਗਦੀ ਇਹ। ਹੂੰ,
ਤੇ ਜੇ ਆ ਇਹ ਬਾਹਲੀ ਚੰਗੀ ਜੇ ਗਡੋਇਆਂ ਵਾਲੀ ਰੇਹ ਕਿਸੇ ਕੋਲੇ ਹੈ ਤਾਂ
ਹੈ ਤਾਂ ਤੇ ਉਹ ਡੀਏਪੀ ਯੂਰੀਆ
ਨਾ ਜੀ ਡੀਏਪੀ, ਨਾ ਤੇ ਸਪਰੇਅ, ਨਾ ਕੋਈ ਯੂਰੀਆ, ਕੁਛ ਨਹੀਂ ਡਾਲ ਇੱਕ ਜਮੇ ਨੂੰ।
ਇਹ ਫਸਲ ਨੂੰ ਵਧੀਆ ਹੀ ਫਿਰ ਇਸ ਹਿਸਾਬ ਨਾਲ ਹਨਾ, ਖਰਚਾ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ, ਕੋਈ ਖਰਚਾ ਵਰਚਾ ਨਹੀਂ, ਇਹ ਵੀ ਸਪੈਦੇ ਨਾਲ ਦੀ ਹੈ ਬਸ ਮੰਨੋ ਤੁਸੀਂ।
ਹਾਂ ਜੀ ਹਾਂ, ਉਹੀ ਚੀਜ਼ ਹੈ ਫਿਰ ਇਹਨੂੰ ਆਪਾਂ ਨੂੰ ਹਾਂ ਲੋੜ ਵੀ ਨਹੀਂ ਪੈਂਦੀ ਫਿਰ ਆਪਾਂ ਨੂੰ ਇੰਨੀ ਵੀ ਰੋਜ਼ ਅੱਜ ਦਵਾਈ ਲਿਆਏ, ਕਿਤੇ ਕੁਛ ਲਿਆਏ ਆ ਯਾਰ ਰਵਿੰਦਰ, ਵੀ ਕਿਤੇ ਕੁਛ ਲਿਆਏ, ਕਿਤੇ ਕੁਛ ਲਿਆਏ।
ਹਾਂ, ਉਹ ਉਹਤੇ ਵੀ ਖਰਚਾ ਨਹੀਂ ਤੇ ਇਹਤੇ ਵੀ ਕੋਈ ਖਰਚਾ ਨਹੀਂ ਹੈ। ਹਾਂਜੀ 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 ਹਾਂਜੀ। ਹਾਂਜੀ।
ਬਹੁਤ ਸੋਹਣੀ ਲੱਗਦੀ ਹੈ ਹਨਾ, ਐ ਬਾਗ ਬਣ ਜਾਂਦਾ ਇਹ।
ਹਾਂ ਹਾਂ ਹਾਂ, ਬਾਗ ਬਣ ਜਾਂਦਾ ਹੈ।
ਹਾਂ, ਸਹੀ ਗੱਲ ਹੈ ਯਾਰ ਬਾਬਾ।
ਹਾਂਜੀ।
ਊਂ ਤਾਂ ਵੀ ਇਹ ਵੀ ਫਿਰ ਮਿਹਨਤ ਨਾਲ ਪਤਾ ਲੱਗਦਾ, ਹੌਲੀ ਹੌਲੀ ਪਤਾ ਲੱਗਦਾ।
ਚਲੋ ਜੀ, ਮਿਹਨਤ ਤਾਂ ਫਿਰ ਕਰਨੀ ਪੈਂਦੀ ਹੈ ਹਰੇਕ ਕੰਮ ਤੇ, ਮਿਹਨਤ ਤਾਂ ਇੱਕ ਰੋਟੀ ਤੇ ਵੀ ਕਰਨੀ ਪੈਂਦੀ ਹੈ ਕਿੰਨੀ, ਦੇਖੋ ਆਟਾ ਗੁੰਨਣਾ ਪੈਂਦਾ ਹੈ, ਹੈਂ, ਚੁੱਲ੍ਹੇ 'ਚ ਅੱਗ ਮਚਾਉਣੀ ਪੈਂਦੀ ਹੈ ਤੇ ਹਾਂ।
ਹਾਂ, ਸਹੀ ਗੱਲ ਹੈ। ਹਾਂ, ਹੋਰ ਹਾਂ, ਫਿਰ ਹੱਥ ਬਾਲ ਕੇ ਫੇਰ ਬਣਦੀਆਂ। ਸਹੀ ਗੱਲ ਹੈ। ਖਾਲੀ ਖਾਣੀ ਸੌਖੀ ਲੱਗਦੀ, ਉਹ ਵੀ ਔਖੀ ਮੰਨਦੇ ਐ ਵੀ ਖਾਣੀ ਵੀ ਔਖੀ ਹੈ ਸਾਨੂੰ, ਕਿਤੇ ਲੋੜ ਮੂੰਹ 'ਚ ਪੈ ਜੇ।
ਹਾਂਜੀ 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 ਹਾਂਜੀ।
ਵਿੱਚ ਮੇਰੇ ਵਰਗੇ ਆਏ ਹੁੰਦੇ ਆ ਨਾ ਵੀ ਐਂ ਸਰ ਜੇ, ਐਂ ਸਰਦਾ ਨਹੀਂ ਹੁੰਦਾ, ਮਿਹਨਤ ਕਰਨੀ ਪਊ।
ਉਹ ਤਾਂ ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ ਵੀ ਰੋਟੀ ਤਾਂ ਕਮਾਉਣੀ ਤਾਂ ਸੌਖੀ ਹੈ ਤੇ ਇਕੱਠੇ ਬਹਿ ਕੇ ਖਾਣੀ ਔਖੀ ਹੈ।
ਹੂੰ, ਹਾਂ, ਇਕੱਠੇ। ਹਾਂ,
ਹਾਂਜੀ।
ਇਹ ਬਿਲਕੁਲ ਸਹੀ ਗੱਲ ਕਹੀ ਬਾਬੇ ਨੇ।
ਹਾਂ
ਕਹਿੰਦਾ ਭਰਾਵਾ ਇਕੱਠੇ ਬਹਿ ਕੇ ਰੋਟੀ ਖਾਣੀ ਬਹੁਤ ਔਖੀ ਹੈ ਤੇ ਕਮਾਉਣੀ ਸੌਖੀ ਹੈ।
ਹਾਂ, ਕਮਾਉਣੀ ਬੜੀ ਸੌਖੀ ਹੈ, ਕੋਈ ਗੱਲ ਨਹੀਂ।
ਹਾਂ
ਹੁਣ ਤਾਂ ਆਹ ਦੇਖ, ਨਾਲੇ ਤਾਂ ਇੰਨਾ ਮਨ ਨੂੰ ਸਕੂਨ ਮਿਲਦਾ ਹੈ ਆਪਦੇ ਖੇਤ ਦੇ ਵਿੱਚ ਆ ਕੇ, ਹੈਂ।
ਹਾਂ ਹਾਂ, ਖੁਸ਼ ਹੋ ਜਾਂਦਾ ਮਨ ਜੀ, ਇਹ ਗੱਲ ਮੰਨਣੀ ਪਊਗੀ ਇੱਥੇ ਆ ਕੇ ਤਾਂ
ਹਾਂ, ਇੱਕ ਸਮਝ ਲੈ ਵੀ ਜਿਵੇਂ ਜੰਗਲ ਦੇ ਵਿੱਚ ਤੁਰੇ ਫਿਰਦੇ ਹਾਂ ਆਪਾਂ ਵਧੀਆ, ਜਿਵੇਂ ਜਾ ਕੇ ਹੇਮਕੁੰਟ ਦੀਆਂ ਘਾਟੀਆਂ ਤੇ, ਉਹਨਾਂ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ।
ਘਾਟੀਆਂ ਤੇ। ਆਇਓ ਬਾਬਾ, ਇੱਧਰ ਚੱਲਦੇ ਆਪਾਂ ਹੁਣ ਉਹ ਤੇ।
ਹਾਂਜੀ
ਹੁਣ ਤੁਹਾਨੂੰ ਅੱਗੇ ਉਹ ਵੀ ਦਿਖਾਉਨੇ ਆ ਨਾਲ ਗੋਭੀ। ਅੱਗੇ ਬਾਬੇ ਨੇ ਗੋਭੀ ਲਾ ਰੱਖੀ ਹੈ ਤੇ ਆਹ ਲਾਤੀਆਂ ਦੋ ਲੈਣਾ ਲਸਣ ਦੀਆਂ, ਦੋ ਪਰਲੀਆਂ, ਚਾਰ, ਛੇ, ਛੇ ਸੱਤ ਲੈਣਾ ਹੋ ਜਾਣਗੀਆਂ ਹਨਾ।
ਹਾਂਜੀ।
ਤੇ ਆਹ ਸੇ ਭਾਈ ਗੋਭੀ।
ਇਹ ਗੋਭੀ ਅੱਜ ਨੂੰ ਫੁੱਲ ਸ਼ੁਰੂ ਹੋ ਜਾਣਾ ਸੀ ਇਹਨੂੰ, ਪਰ ਤਕਰੀਬਨ ਆਹ ਜਿਹੜੀ ਜ਼ਿਆਦਾ ਮਹੀਨਾ ਦੋ ਮਹੀਨੇ ਮੀਂਹ ਪੈਂਦਾ ਰਿਹਾ, ਉਹਦੇ ਨਾਲ ਥੋੜ੍ਹੇ ਥੋੜ੍ਹੇ ਡੱਕੇ ਥੋੜ੍ਹੇ ਥੋੜ੍ਹੇ ਡੱਕੇ ਮੈਂ ਜੜ੍ਹਾਂ ਰਹਿ ਗਈਆਂ ਨਾਲ।
ਹੂੰ, ਇੱਥੇ ਆ ਜਾਓ ਉਰੇ ਆ ਜਾ ਤੂੰ।
ਫਿਰ ਇਹਨਾਂ ਨਾਲ ਹੁਣ ਅਸੀਂ ਮਿੱਟੀ ਮੁੱਟੀ ਲਾ ਕੇ ਤੇ ਕਾਮਯਾਬ ਕੀਤੀ ਹੈ ਪੂਰੀ ਜ਼ਮੀਨ।
ਹੂੰ, ਕਾਮਯਾਬ ਕੀਤੀ ਹੈ ਉਦੋਂ ਭਾਈ।
ਹਾਂਜੀ
ਸੱਚ ਹਾਂ, ਮੈਂ ਮੀਂਹ ਵੇਲੇ ਇੱਥੋਂ ਹੀ ਲੰਘਿਆ ਸੀ ਉਦੋਂ, ਮੈਂ ਦੇਖਿਆ, ਮੈਂ ਆਖਿਆ ਯਾਰ ਇਹ ਤਾਂ ਹੁੰਦੀ ਨਹੀਂ ਹੁਣ, ਪਰ ਉਹ ਬਾਬਾ ਵਧੀਆ ਹੋ ਗਈ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਆਹ ਰਾਤ ਵਾਲੀ ਹਵਾ ਜਿਹੜੀ ਹਨੇਰੀ ਜਿਹੀ ਆਈ ਹੈ ਨਾ, ਉਹਨੇ ਥੋੜੀ ਟੇਢੀ ਜਿਹੀ ਜ਼ਰੂਰ ਕਰਤੀ।
ਉਹਨੇ ਕਰਤੀ ਇਹ ਟੇਢੀ ਜੀ ਕਰਤੀ।
ਹਾਂਜੀ।
ਹਾਂ, ਉਹ ਇਹ ਫਿਰ ਕਹਿ ਕਿ ਦਿਨਾਂ ਚ ਹੋ ਜਾਂਦੀ ਹੈ?
ਆ ਅੱਗੇ ਫਿਰ ਇਹ ਜੀ ਨੱਬੇ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਜੀ।
ਨੱਬੇ ਦਿਨਾਂ ਚ ਜੀ।
ਹਾਂਜੀ ਹਾਂਜੀ।
ਤੇ ਆਹ ਗਾਜਰ ਆ ਗਈ।
ਆਹ ਗਾਜਰ ਆ ਗਈ। ਆਹ ਹੈਂ ਨਹੀਂ, ਬਿਲਡੀ ਬੱਤ ਹੈਗੀ ਵਧੀਆ, ਸੰਘਣੀ ਵੀ ਫਿਰ ਜ਼ਿਆਦਾ ਨਹੀਂ ਹੁੰਦੀ।
ਇਹ ਬੇਲਡੀ ਤਾਂ ਨਹੀਂ ਹੈ ਗਾਜਰ ਕੋਈ ਬੜੀ? ਹਾਂ, ਬੱਤ ਹੈ ਜਮਾ। ਹਾਂ, ਆ ਦਿਖਾ ਦੇ ਨੇੜੇ ਕਰਕੇ ਰਵਿੰਦਰ ਵੀ, ਐ ਐ ਦਿਖਾ ਦੇ, ਲੰਮੀ ਲਾਈਨ ਐ ਦਿਖਾ ਦੇ ਕਰ, ਐ ਉਧਰ ਇੱਧਰ ਨੂੰ ਐ ਨੂੰ ਉੱਥੇ ਹੋ ਜਾ ਨਾ ਵਿੱਚ।
ਹਾਂਜੀ।
ਹਾਂ, ਇਹਨੂੰ ਚੱਕ ਲਾ। ਹਾਂ, ਕਿਸੇ ਲੋਟੀ ਚੱਕ ਲਾ ਸਾਰੀ। ਆ ਅੱਗੇ ਗੰਡੇ ਦਿਖਾਈ ਚੱਲ।
ਆਹ ਗੰਢਾ ਆ ਗਿਆ, ਆਹ ਮੂਲੀ ਆ ਗਈ, ਪਾਲਕ ਮੂਲੀ।
ਹਾਂ, ਆ ਗੰਡਾ ਆ ਗਿਆ, ਬਸ ਐਂ ਤੁਰਿਆ।
ਹੂੰ।
ਖੜਾ ਕਰ ਲੈ, ਖੜਾ ਕਰ ਲੈ। ਹਾਂ ਹਾਂ ਹਾਂ, ਚੱਕ। ਆ ਅੱਗੇ ਆ ਗਈ ਮੂਲੀ ਤੇ
ਹਾਂਜੀ।
ਇਹ ਚ ਲਾਇਆ ਬਾਬਾ ਕੁਛ?
ਇਹ ਚ ਧਨੀਆ ਛਿੜਕਿਆ ਸੀ,
ਹਾਂ, ਇਹ ਫਿਰ ਹੌਲੀ ਹੌਲੀ ਹੁੰਦਾ ਹੋਊਗਾ।
ਇਹ ਹੌਲੀ ਉਗਦਾ ਥੋੜਾ ਜਿਹਾ।
ਹੂੰ, ਧਨੀਆ ਧਨੀਆ ਦਾ ਮੈਨੂੰ ਲੱਗਦਾ ਇੱਕੀ ਬਾਈ ਦਿਨਾਂ ਚ ਹੁੰਦਾ ਹੋਊ ਬਾਬਾ।
ਹਾਂਜੀ ਹਾਂਜੀ। ਨਹੀਂ, ਆਪਣੇ ਕੋਲੇ ਵੀ ਇਹ ਪਤਾ ਨਹੀਂ ਕਿਹੋ ਜਿਹਾ, ਇਹ ਛੇਤੀ ਉੱਗਿਆ ਹੁੰਦਾ ਹੈਗਾ, ਦਸ ਕੁ ਦਿਨਾਂ 'ਚ ਹੀ ਬਸ ਉੱਗਿਆ ਹੁੰਦਾ ਹੈਗਾ।
ਹੂੰ, ਅੱਛਾ, ਹਾਂ ਹਾਂ, ਉਹ ਥੋੜੇ ਜਿਹੇ ਨਰਮ ਰਹਿ ਗਈਆਂ ਬੱਟਾਂ।
ਹਾਂਜੀ
ਆਹ ਆਹ ਗੋਭੀ ਪੂਰੀ ਵਧੀਆ ਬਣ ਗਈ।
ਹਾਂਜੀ। ਆਹ ਗੋਭੀ ਪੂਰੀ ਖੜੀ ਇਹ ਜਮੇ।
ਹਾਂ, ਇਹ ਫੁੱਲ ਖੜੀ ਹੈ।
ਹਾਂਜੀ ਹਾਂਜੀ।
ਆਹ ਦੇਖੋ ਹੁਣ ਐ ਵੀ ਬਾਗ ਬਣ ਗਿਆ। ਬਾਬੇ ਵਾਲੀ ਗੱਲ ਆ ਯਾਰ, ਵੀ ਇੱਥੇ ਆ ਕੇ ਤਾਂ ਜੀ ਲੱਗਦਾ ਹਨਾ।
ਹਾਂ ਹਾਂ ਹਾਂ। ਤਾਂ ਹੀ ਫਿਰ ਦਿਨ ਚੜ੍ਹਦੇ ਟਿੱਕੀ ਚੜ੍ਹਦੇ ਨਾਲ ਇੱਥੇ ਆ ਜਾਂਦੇ ਆ ਤੇ ਟਿੱਕੀ ਛਿਪੇ ਜਾਂਦੇ ਆ ਘਰ ਨੂੰ ਤਾਂ ਬਸ ਉਸ ਟਾਈਮ ਹੈ।
ਹਾਂ, ਜਾਣੇ, ਸਹੀ ਗੱਲ ਹੈ। ਹੁਣ ਆਇਆ ਬਾਬਾ ਇੱਥੇ ਕੰਮ ਵੀ ਆਪਦਾ।
ਹਾਂ ਹਾਂ। ਉਹ ਤੋਂ ਬਾਅਦ ਉਹ ਜਿਹੜਾ ਥਾਂ ਆਪਣਾ ਉੱਧਰ ਰਹਿ ਗਿਆ, ਉਹ ਗੰਢਿਆਂ ਦਾ ਬੀਜ ਲਾਇਆ ਹੋਇਆ ਪੂਰਾ ਜਮਾ ਆਪਦਾ ਘਰ ਦਾ।
ਹੂੰ, ਗੰਢੀਰ, ਠੀਕ ਹੈ।
ਹਾਂਜੀ। ਨਹੀਂ ਗੰਢੀਰ ਨਹੀਂ, ਗੰਢੀਰ ਤਾਂ ਇੱਕ ਆਪਾਂ ਊਂ ਆਮ ਵੇਚਣ ਵਾਸਤੇ ਜਿਵੇਂ ਉਹ ਆਪਣਾ ਉਹਦਾ ਇੱਕ ਲੱਗਿਆ ਹੋਇਆ ਉਹ ਹੈ।
ਹਾਂ, ਹੂੰ
ਇਹ ਸਾਰਾ ਬੀਜ ਸਮਝ ਲੈ ਵੀ ਉੱਤੋਂ ਗੰਢਾ ਥੋੜਾ ਜਿਹਾ ਕੱਟ ਕੇ ਜਿਹੜੇ, ਹਾਂ, ਜਿਹੜੇ ਦਾ ਬੀਜ ਬਣਾਉਣਾ ਹੈਗਾ, ਇਹ ਉੱਗਿਆ ਬੜਾ ਖੜਾ ਦੇਖੋ ਕਿਉਂ ਵੀ ਇਹਦੇ ਕਿਵੇਂ ਉੱਗਿਆ ਖੜਾ ਗੰਢਾ, ਦੇਖੋ ਬਹੁਤ ਵਧੀਆ, ਦੇਖੋ ਸਾਰਾ ਉੱਗਿਆ ਖੜਾ ਵਧੀਆ।
ਹੂੰ, ਅੱਧਾ ਕੱਟ ਕੇ। ਹੂੰ ਹੂੰ ਹੂੰ, ਹਾਂ ਹਾਂ, ਬਹੁਤ ਫੋਟ ਕਰੀ ਹਨਾ।
ਅਰੇ ਉਹ ਉਗਦਾ ਹੁੰਦਾ ਹੈਗਾ ਨਾਲ ਦੀ ਨਾਲ। ਹਾਂ
ਇਹ ਤਾਂ ਵੀ ਬਹੁਤ ਹੋ ਜੂਗਾ ਵਧੀਆ ਹਨਾ।
ਹਾਂ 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 ਹਾਂ। ਮੇਰੇ ਕੋਲ ਆਪ ਦਾ ਤੈਨੂੰ ਦੱਸਿਆ ਵੀ ਇਹਦੇ ਵਿੱਚੋਂ ਸਾਰੇ ਜਿੰਨੇ ਗੋਭੀ ਗਾਭੀ ਲੱਗੀ ਆ ਜਿੰਨੀ, ਇਹਦੇ ਵਿੱਚੋਂ ਸਾਰੇ ਅੱਸੀ ਨੱਬੇ ਮਣ ਪੱਕਾ ਗੰਢਾ ਹੋ ਗਿਆ।
ਹਾਂ, ਹੂੰ, ਅੱਛਾ ਜੀ।
ਹਾਂ, ਜਿਹੜੀ ਹੁਣ ਆਹ ਖੇਲਾਂ ਗਈਆਂ, ਇਹਦੇ ਉੱਤੇ ਮਟਰ ਦੀ ਤਿਆਰੀ ਹੈ, ਕਹਿੰਦੇ ਨੇ ਵੀ ਇਹ ਥੋੜਾ ਅਗੇਤਾ ਹੈਗਾ।
ਹੂੰ ਹੂੰ, ਹਾਂ ਜੀ ਹਾਂ, ਗਰਮੀ ਕਰਕੇ ਕਹਿੰਦੇ ਹੋਣਗੇ।
ਹਾਂ ਹਾਂ ਹਾਂ।
ਹਾਂ ਜੀ ਹਾਂ।
ਪਰ ਹੁਣ ਟਾਈਮ ਹੀ ਹੈ ਬਸ, ਹੁਣ ਲਿਆ ਕੇ ਇੱਥੋਂ ਆਪਣੇ ਬਠਿੰਡੇ ਤੋਂ ਸੀਡ ਸਟੋਰ ਮਲੇਰਕੋਟਲਾ, ਉਹਨਾਂ ਕੋਲੇ ਬੜਾ ਸਹੀ ਵੀ ਮਿਲਦਾ ਹੈ।
ਹੂੰ, ਹਾਂ ਜੀ। ਹੂੰ, ਠੀਕ ਹੈ, ਤੁਸੀਂ ਉਹਨਾਂ ਤੋਂ ਲਿਆਉਂਦੇ ਹੁੰਦੇ ਹੋ।
ਹਾਂਜੀ, ਨਾ ਅਸੀਂ ਤਾਂ ਮਲੇਰਕੋਟਲੇ ਤੋਂ ਜਾ ਕੇ ਲਿਆਉਂਦੇ ਹਾਂ।
ਠੀਕ ਹੈ ਨਾ, ਫਿਰ ਮਲੇਰਕੋਟਲੇ ਵਧੀਆ ਵੀ ਮਿਲਦਾ ਮੈਨੂੰ।
ਹਾਂ, ਉੱਥੇ ਵੀ ਸਹੀ ਮਿਲਦਾ।
ਆਪਾਂ ਤਾਂ ਜਿੱਥੋਂ ਲਿਆਉਂਦੇ ਆਪਾਂ ਤਾਂ ਉੱਥੇ ਹੀ ਕਹਾਂਗੇ ਫਿਰ।
ਹਾਂਜੀ ਹਾਂਜੀ ਹਾਂਜੀ
ਕਿਉਂ ਆਏ ਵੀ ਉਹਨਾਂ ਦੀ ਬ੍ਰਾਂਚ ਹੀ ਹੋਊ ਫਿਰ ਇਹ ਬਠਿੰਡੇ।
ਹਾਂਜੀ, ਉਹਨਾਂ ਦੀ ਬ੍ਰਾਂਚ ਹੈ।
ਠੀਕ ਹੈ ਜੀ, ਠੀਕ ਹੈ। ਹਾਂ, ਚਲੋ ਵਧੀਆ ਕੰਮ ਹੈ ਜੀ। ਐਵੇਂ ਆਖੀਏ ਊਂ ਤੁਹਾਡੇ ਵਾਲੀ ਗੱਲ ਹੈ, ਇੱਥੇ ਆ ਕੇ ਵੀ ਮਨ ਖੁਸ਼ ਹੋ ਜਾਂਦਾ।
ਹਾਂ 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 ਹਾਂ। ਆ ਦੇਖ ਇੱਧਰ ਜੇ ਆਪਾਂ ਦੇਖੀਏ ਤਾਂ ਐਨ ਜਮਾ ਇੱਥੋਂ ਐ ਨਿਗਾਹ ਮਾਰ ਕੇ ਹੈਂ ਤਾਂ ਕਿੱਡਾ ਸੋਹਣਾ ਦ੍ਰਿਸ਼ਟ ਬਣ ਬਣਦਾ ਹੈਗਾ
ਹਾਂ ਹਾਂ, ਦੇਖੋ, ਹਾਂ, ਦ੍ਰਿਸ਼ ਬਣਦਾ, ਬਹੁਤ ਕਾਇਮ ਦ੍ਰਿਸ਼ ਬਣਦਾ, ਸਹੀ ਗੱਲ ਹੈ।
ਹੈਂ। ਹਾਂ,
ਨਾਲੇ ਆਪਾਂ ਨੂੰ ਉਹਦੇ ਆਖਣੂ ਜਿਹੜਾ ਹੁਣ ਦਰਖਤ ਲਾਉਣ ਨੂੰ ਕਹਿੰਦੇ ਆਪਾਂ ਵੀ ਦਰਖਤ ਲਾਈਏ, ਦਰਖਤ ਲਾਈਏ, ਵੱਧ ਤੋਂ ਵੱਧ ਲਾਓ।
ਵੱਧ ਤੋਂ ਵੱਧ ਲਾਓ।
ਇਹ ਬਾਬਾ ਪਤਾ ਕੀ ਹੈ, ਇਹ ਤੈਨੂੰ ਮੈਂ ਆਪਦੀ ਗੱਲ ਦੱਸਦਾ, ਆਪਦੇ ਸੁਣਨ ਦੀ ਗੱਲ ਹੈ ਮੇਰੀ, ਠੀਕ ਹੈ, ਵੀ ਕਿਸੇ ਵਾਲੀ ਗੱਲ ਤਾਂ ਆਪਾਂ ਨੂੰ ਕਰਦੇ ਨਹੀਂ ਆਪਾਂ।
ਹਾਂ ਹੂੰ
ਵੀ ਮੈਨੂੰ ਵਿੱਚ ਬੰਦੇ ਪਤਾ ਕੀ ਕਹਿੰਦੇ ਸੀ ਪਹਿਲਾਂ, ਮੈਂ ਇੱਕ ਦੋ ਵਾਰੀ ਗੱਲਾਂ ਹੋਈਆਂ ਯਾਰ ਵੀ ਬਾਹਰ ਦੀ ਆਪਾਂ ਸਪੈਦਾ ਲਾ ਦਈਏ।
ਹੂੰ।
ਨਾ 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 ਬਾਈ, ਉਹ ਤਾਂ ਝੋਨੇ ਤੋਂ ਵੀ ਵੱਧ ਪਾਣੀ ਪਾਣੀ ਇੰਨਾ ਪੀਂਦਾ, ਉਹ ਤਾਂ ਫਸਲ ਨਹੀਂ ਹੋਣ ਦਿੰਦੀ। ਉਹ ਹੁਣ ਜਦੋਂ ਤੁਸੀਂ ਲਾਇਆ ਪਹਿਲਾਂ ਉਧਰ ਲਾਏ ਸੀ ਬਾਹਰ ਦੀ ਆਪਾਂ।
ਹਾਂ, ਪਹਿਲਾਂ ਉਹਦੇ ਚ- ਚਾਰ ਸਵੇਰੇ ਬਾਰਡਰ ਗਏ ਦਸਾਂ ਕਿੱਲਿਆਂ ਦੇ ਬਾਹਰ ਦੀ, ਤੇ ਤੋਕੀ ਦੂਰੋਂ ਦੂਰੋਂ ਲੈਣਾ ਨੂੰ ਉੱਥੇ ਸਾਰੀਆਂ ਲੱਗੀਆਂ।
ਹਾਂ, ਦੂਰੀਆਂ ਦੂਰੀਆਂ ਲੈਣਾ ਉਹਨਾਂ ਨੇ ਮੇਰੇ ਮਨ 'ਚ ਕਰੀ।
ਹਾਂਜੀ।
ਮੈਂ ਕਿਹਾ ਯਾਰ ਵੀ ਬਾਬੇ ਕਹਿੰਦੇ ਲਾਏ ਸੀ, ਉਹਨਾਂ ਦਾ ਤਾਂ ਨੁਕਸਾਨ ਹੋਇਆ ਨਹੀਂ, ਇਹਨਾਂ ਨੇ ਤਾਂ ਉਹੀ ਆਪਣਾ ਦਿਮਾਗ ਭਮਾ ਰੱਖਿਆ।
ਇੱਕ ਪਰਸੈਂਟ ਵੀ ਕੋਈ ਦੱਸਦੇ ਵੀ ਨੁਕਸਾਨ ਹੋਇਆ, ਇੱਕ ਪਰਸੈਂਟ ਵੀ ਆ ਫਸਲ ਝੋਨਾ ਖੜਾ ਹੈ ਤੇ ਆ ਕੇ ਦੇਖ ਲੈ ਕੋਈ ਵੀ ਸਾਡਾ ਭਾਈ ਝੋਨਾ ਮਾੜਾ ਹੈ।
ਹਾਂ, ਨਹੀਂ ਹੋਇਆ, ਝੋਨਾ ਖੜਾ ਹੈ, ਦੇਖ ਲੈ ਕੋਈ। ਹਾਂ, ਉੱਥੋਂ ਮੈਂ ਤੁਹਾਡੇ ਵਾਲਾ ਕੰਮ ਦੇਖ ਕੇ ਫਿਰ ਮੈਂ ਅੱਜ ਉਹ ਸਵਾਲ ਚੱਕਦਾ ਇੰਨੇ ਚਿਰ ਬਾਅਦ, ਬਾਬਾ ਚਿਰ ਹੋ ਗਿਆ ਮੈਨੂੰ ਇਹ ਗੱਲ ਕਰਦੇ ਨੂੰ।
ਹਾਂ ਹੂੰ,
ਮੈਂ ਕਿਹਾ ਜਿੱਦੇ ਗੱਲ ਹੋਈ ਉਹ ਤੇ ਜ਼ਰੂਰ ਕਰਾਂਗੇ ਵੀ ਸਪੈਦੇ ਕੋਈ ਪਾਣੀ ਵੱਧ ਨਹੀਂ ਪੀਂਦੇ ਭਰਾਵੋ, ਠੀਕ ਹੈ।
ਹਾਂ ਨਾ।
ਐਵੇਂ ਇਹ ਤਾਂ ਫੇਕ ਗੱਲਾਂ ਬਣਾਈਆਂ ਹੋਈਆਂ ਲੋਕਾਂ ਦੀਆਂ।
ਚਾਰ ਪੰਜ ਲੱਖ ਰੁਪਇਆ ਬਾਬਾ ਵੱਟਿਆ ਜਾਊ ਕਿੱਲੇ ਦਾ ਪੰਜ ਸਾਲਾਂ 'ਚ?
ਨਾ ਜੀ, ਬਹੁਤ ਜ਼ਿਆਦਾ ਵੱਟੇ ਜਾਣੇ, ਘੱਟੋ ਘੱਟ ਆ ਦੋ ਕਿੱਲੇ ਆ, ਦੋ ਕਿੱਲਿਆਂ ਦੇ ਵਿੱਚ ਵੀਹ ਲੱਖ ਰੁਪਇਆ ਮੌਜ ਨਾਲ ਹੋਣਾ ਚਾਹੀਦਾ ਸਾਡਾ ਜੀ।
ਹੂੰ ਅੱਛਾ ਜੀ।
ਹਾਂਜੀ।
ਇਹਨਾਂ ਨੇ ਪਹਿਲਾਂ ਬੀਜ ਕੇ ਵੇਚ ਕੇ ਕੈਲਕੂਲੇਸ਼ਨ ਕੱਢ ਕੇ ਸਾਰੀ ਤੁਹਾਡੇ ਨਾਲ ਉਹ ਗੱਲ ਕਰ ਰਹੇ ਆ, ਇਹ ਫੇਕ ਗੱਲ ਨਹੀਂ ਕਰ ਰਹੇ, ਕੋਈ ਝੂਠ ਨਹੀਂ ਇਸ 'ਚ।
ਹਾਂ ਹਾਂ, ਦੁਬਾਰੇ। ਹਾਂਜੀ।
ਇਹਨਾਂ ਨੇ ਵੇਚੇ ਆ ਪਹਿਲਾਂ ਤਾਂ ਗੱਲ ਕਰ ਰਹੇ ਆ ਵੀ ਵੱਧ ਤੋਂ ਵੱਧ ਸਪੈਦਾ ਲਾਓ ਭਰਾਵਾ, ਦਰਖਤ ਕੁਛ ਨਹੀਂ ਕਹਿੰਦੇ ਆਪਾਂ ਨੂੰ, ਜਿਹੜੇ ਇੱਥੇ ਲਾਓਗੇ ਠੀਕ ਹੈ ਉਹ ਆਪਣੇ ਹੈ, ਕਮਾਈ ਤੁਹਾਡੇ ਠੇਕੇ ਨਾਲੋਂ ਬਹੁਤ ਜ਼ਿਆਦਾ ਵੱਧ ਹੈ।
ਠੇਕਾ ਇੱਦੋਂ ਤਾਂ ਇਹ ਸਾਰੇ ਪਿੰਡ ਦੇ ਵਿੱਚੋਂ ਜ਼ਮੀਨ ਦਾ ਸਿਰ ਹੈ, ਨੱਬੇ ਹਜ਼ਾਰ ਨੂੰ ਠੇਕੇ ਦੇ ਵਾਹਣ ਹੈ ਕਿ ਜਿਹਦੇ ਵਿੱਚ ਕੋਈ ਅਸੀਂ ਆ ਸਪੈਦੇ ਲਾਏ ਨੇਗੇ, ਉਹ ਅਸੀਂ ਕੋਈ ਕਮਲੇ ਹੋ ਕੇ ਨਹੀਂ ਲਾਏ, ਪਹਿਲਾਂ ਪਹਿਲਾਂ ਲਾ ਕੇ ਉਹਦਾ ਸਾਰਾ ਨਿਚੋੜ ਕੱਢ ਕੇ ਫੇਰ ਲਾਏ ਨੇਗੇ।
ਸਿਰ ਹੈ ਇਹ ਤਾਂ ਜਮਾ ਹਾਂ ਬਾਣ ਹੈ ਲਾਏ ਨਾ। ਹਾਂ ਨਾ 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 ਨਾ
ਤੇ ਗਾਹਾਂ ਵਾਸਤੇ ਵੀ ਸਾਰਾ ਸਪੈਦਾ ਭਰਨਾ ਸੀ ਇਹ ਦਸ ਗਿਆਰਾਂ ਕਿੱਲੇ ਜਿੰਨੇ ਸਾਡੇ ਇੱਥੇ ਆਏ ਸਾਲ ਦੋ ਕਿੱਲੇ ਭਰ ਦੇਣੇ ਨੇਗੇ।
ਲਾਏ ਨਹੀਂ ਭਰਨਾ। ਅੱਛਾ ਜੀ। ਹਾਂ
ਤੇ ਉਸ ਤੋਂ ਬਾਅਦ ਜਦੋਂ ਸਰਕਲ ਜਾ ਬਣ ਗਿਆ ਪੰਜ ਸਾਲ ਬਾਅਦ, ਸਾਢੇ ਚਾਰ ਦਾ ਪੰਜ ਸਾਲ ਤੋਂ ਇਹ ਸਪੈਦਾ ਤਿਆਰ ਹੋ ਜਾਂਦਾ ਵੇਚਣ ਦੇ, ਹੈਂ, ਤੇ ਫਿਰ ਦੋ ਕਿੱਲੇ ਵੀ ਆਪਣੇ ਵਢਾਤੇ, ਉਹੀ ਫਿਰ ਮੁੜ ਕੇ ਲਾਤੇ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੂੰ ਲਾ ਤੇ ਫਿਰ ਉਹ ਹਾਂ ਤੋੜ ਕੇ ਸਰਕਲ ਚਲਾ ਲਓਗੇ।
ਹਾਂਜੀ
ਠੀਕ ਹੈ ਜੀ।
ਹਾਂਜੀ, ਫਿਰ ਸਾਨੂੰ ਕਣਕਾਂ ਕੁਣਕਾਂ ਦੇ ਚੱਕਰ ਦੇ ਵਿੱਚੋਂ ਨਿਕਲ ਜਾਂਗੇ, ਨਾ ਕੋਈ ਦਿਹਾੜੀ ਲਾਉਣ ਦੀ ਲੋੜ, ਨਾ ਕੋਈ ਖਰਚਾ ਕਰਨ ਦੀ ਲੋੜ, ਕਾਸੇ ਲੋੜ ਹੀ ਨਹੀਂ ਪੈਂਦੀ ਜੀ।
ਪੈਣ ਦੀ ਲੋੜ ਹੀ ਨਹੀਂ, ਹਾਂ ਕਰਨ ਦੀ ਲੋੜ, ਹਾਂ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ।
ਹਾਂਜੀ।
ਹਾਂ ਸਭ ਤੋਂ ਵੱਡੀ ਗੱਲ ਹੈ ਭਾਈ। ਹੁਣ ਭਾਈ ਜੇ ਤੁਹਾਨੂੰ ਚੰਗੀ ਲੱਗੀ ਗੱਲ ਤਾਂ ਜਰੂਰ ਦੱਸਿਓ ਸਾਨੂੰ ਕਮੈਂਟ ਕਰਕੇ, ਠੀਕ ਹੈ, ਤੇ ਵੀਡੀਓ ਕਿਵੇਂ ਲੱਗੀ ਇਹ ਵੀ ਦੱਸਿਓ, ਕਿਉਂਕਿ ਆਪਾਂ ਇਹ ਵੀਡੀਓ ਪਹਿਲ ਦੇ ਆਧਾਰ ਤੇ ਬਣਾ ਰਹੇ ਹਾਂ। ਜਿੰਨੀਆਂ ਮੈਂ ਅੱਜ ਤੱਕ ਵੀਡੀਓ ਬਣਾਈਆਂ ਉਹ ਚੋਂ ਸਭ ਤੋਂ ਸਿਰਾ ਵੀਡੀਓ ਮੈਨੂੰ ਇਹ ਲੱਗਦੀ ਹੈ ਵੀ ਯਾਰ ਆਪਾਂ ਜਿਹੜੀ ਇਹ ਜਾਣਕਾਰੀ ਹੈ ਜੇ ਆਪਾਂ ਦੇਗੇ ਤਾਂ ਵੀ ਕਿਵੇਂ ਲੱਗੇ ਲੋਕਾਂ ਨੂੰ, ਪਿਆਰਿਆਂ ਨੂੰ, ਤੇ ਉਹ ਮੈਨੂੰ ਜ਼ਰੂਰ ਦੱਸਿਓ। ਫਿਰ ਆਪਾਂ ਇਹੋ ਜਿਹੀਆਂ ਤੁਹਾਨੂੰ ਕਾਢਾਂ ਵਾਲੀਆਂ ਗੱਲਾਂ ਜਿਹੜੀਆਂ ਫਿਰ ਉਹ ਵੀਡੀਓ ਪਾਉਣ ਲੱਗ ਜਾਂਗੇ ਆਪਾਂ, ਜਿਹੜੀਆਂ ਆਹ ਇਕੱਠੀਆਂ ਕਰਕੇ ਕੁੜੀਆਂ ਮੁੰਡਿਆਂ ਵਾਲੀਆਂ ਬੰਦਿਆਂ ਵਾਲੀਆਂ ਉਹ ਛੱਡ ਵੀ ਦੇਵਾਂਗੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਹਾਂ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।